ਤੋਂ ਪਟਿਆਲਾ ਦੇ ਵਿੱਚ preneet kaur ਦਾ ਵਿਰੋਧ ਕਰਦੇ ਸਮੇਂ ਇੱਕ ਕਿਸਾਨ ਦੀ ਮੌਤ ਹੋ ਗਈ। ਦਰਅਸਲ ਕਿਸਾਨ ਸੇਰਾ ਪਿੰਡ ਦੇ ਵਿੱਚ BJP ਦੇ ਉਮੀਦਵਾਰ preneet kaur ਦਾ ਵਿਰੋਧ ਕਰ ਰਹੇ ਸਨ। ਇਸ ਦੌਰਾਨ ਕਿਸਾਨ surinderpal singh ਜ਼ਮੀਨ ਦੇ ਉੱਤੇ ਡਿੱਗ ਪਏ ਅਤੇ ਸਿਰ ਦੇ ਉੱਤੇ ਉਹਨਾਂ ਦੇ ਗੰਭੀਰ ਸੱਟ ਲੱਗ ਗਈ। ਕਿਸਾਨ ਨੂੰ ਫੌਰਨ ਹਸਪਤਾਲ ਲਿਜਾਇਆ ਗਿਆ, ਜਿੱਥੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੇ ਦਮ ਤੋੜ ਦਿੱਤਾ ਸੀ। ਘਟਨਾ ਦੇ ਨਾਲ ਜੁੜੇ ਕੁਝ ਵੀਡੀਓ ਵੀ ਸਾਹਮਣੇ ਆਏ, ਜਿਸ ਦੇ ਵਿੱਚ ਕਿਸਾਨ ਸੁਰਿੰਦਰਪਾਲ ਜ਼ਮੀਨ ਤੇ ਅਚਾਨਕ ਡਿੱਗਦਾ ਹੋਇਆ ਨਜ਼ਰ ਆਉਂਦਾ ਹੈ, ਜਿਸ ਨੂੰ ਦੇਖ ਕੇ ਲੱਗ ਰਿਹਾ ਕਿ ਸ਼ਾਇਦ ਉਹਨਾਂ ਨੂੰ ਕੋਈ ਚੱਕਰ ਆ ਗਿਆ। ਹਾਲਾਂਕਿ ਕਿਸਾਨ ਜਥੇਬੰਦੀਆਂ ਇਲਜ਼ਾਮ ਲਗਾ ਰਹੀਆਂ ਨੇ ਕਿ preneet kaur ਦੇ ਸਮਰਥਕ ਨੇ ਸੁਰਿੰਦਰ ਸਿੰਘ ਨੂੰ ਧੱਕਾ ਦਿੱਤਾ ਸੀ, ਉਸ ਤੋਂ ਬਾਅਦ ਉਹ ਜ਼ਮੀਨ ਦੇ ਉੱਤੇ ਡਿੱਗੇ ਅਤੇ ਸਿਰ ਦੇ ਉੱਤੇ ਗੰਭੀਰ ਸੱਟ ਲੱਗਣ ਦੀ ਵਜ੍ਹਾ ਨਾਲ ਕਿਸਾਨ ਦੀ ਮੌਤ ਹੋ ਗਈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਸਾਨ ਦੀ ਮੌਤ ਕਿਵੇਂ ਹੋਈ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਐਲਾਨ ਕਰ ਦਿੱਤਾ ਗਿਆ ਕਿ ਜਦੋਂ ਤੱਕ ਮੁਲਜ਼ਮਾਂ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ, ਉਹ ਅੰਤਿਮ ਸੰਸਕਾਰ ਨਹੀਂ ਕਰਨਗੇ। ਪਟਿਆਲਾ ਦੇ ਵਿੱਚ ਪ੍ਰਦਰਸ਼ਨ ਦੇ ਦੌਰਾਨ ਹੋਈ ਕਿਸਾਨ ਦੀ ਮੌਤ ਤੇ ਉੱਤੇ ਆਮ ਆਦਮੀ ਪਾਰਟੀ ਨੇ BJP ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਆਮ ਆਦਮੀ ਪਾਰਟੀ ਦੀ ਮੰਨੀਏ ਤਾਂ ਪਟਿਆਲਾ ਦੇ ਵਿੱਚ ਹੋਈ ਘਟਨਾ ਨਾਲ BJP ਦਾ ਪੰਜਾਬ ਵਿਰੋਧੀ ਚਿਹਰਾ ਬੇਨਕਾਬ ਹੋ ਗਿਆ ਹੈ।
ਸਾਡੇ ਕਿਸਾਨ ਵੀਰ ਆਪਣੇ ਸਵਾਲਾਂ ਦਾ ਜਵਾਬ ਲੈਣ ਦੇ ਲਈ ਸ਼੍ਰੀਮਤੀ preneet kaur ਜੀ ਕੋਲ ਜਾ ਰਹੇ ਸੀ। ਉਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਮਿਲੇ, ਉਹਨਾਂ ਨੂੰ ਮਿਲੇ ਧੱਕੇ, ਔਰ ਉਸ ਧੱਕਿਆਂ ਦਾ ਨਤੀਜਾ ਕੀ ਨਿਕਲਿਆ? ਇੱਕ ਸਾਡੇ ਕਿਸਾਨ ਵੀਰ ਦੀ ਮੌਤ ਹੋ ਗਈ।
ਉਧਰ BJP ਦਾ ਕਹਿਣਾ ਹੈ ਕਿ ਕਿਸਾਨ ਦੀ ਮੌਤ ਦੇ ਉੱਤੇ ਸਿਆਸਤ ਨਾ ਹੋਵੇ, ਜਦੋਂ ਕਿ ਘਟਨਾ ਵਾਲੀ ਥਾਂ ਦਾ ਜੋ ਵੀਡੀਓ ਸਾਹਮਣੇ ਆਇਆ ਉਸ ਦੇ ਵਿੱਚ ਕਿਸਾਨ ਚੱਕਰ ਖਾ ਕੇ ਜ਼ਮੀਨ ਤੇ ਡਿੱਗਦਾ ਦਿਖ ਰਿਹਾ ਹੈ।
ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ, ਉਹ ਆਪਣੇ ਲੋਕਤੰਤਰਿਕ ਅਧਿਕਾਰ ਦਾ ਇਸਤੇਮਾਲ ਕਰਨ, ਬੜੇ ਸੰਯਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ, ਕਿਉਂ।
Surinderpal singh ਜੀ ਸੇਰੇ ਪਿੰਡ ਦੇ ਵਿੱਚ ਗਿਰ ਕੇ ਉਹਨਾਂ ਦਾ ਦੇਹਾਂਤ ਹੋ ਗਿਆ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸੁਰਿੰਦਰਪਾਲ ਜੀ ਨੂੰ ਆਪਣੇ ਚਰਨਾਂ 'ਚ ਨਿਵਾਜੋ, ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ।
ਦਰਅਸਲ ਕਿਸਾਨਾਂ ਨੇ ਫੈਸਲਾ ਕੀਤਾ ਹੈ ਕਿ ਉਹ ਲੋਕ ਸਭਾ ਚੋਣਾਂ 'ਚ BJP ਉਮੀਦਵਾਰਾਂ ਦਾ ਵਿਰੋਧ ਕਰਨਗੇ ਅਤੇ ਇਸ ਲੜੀ ਦੇ ਵਿੱਚ preneet kaur ਦਾ ਵਿਰੋਧ ਕਰਨ ਵੀ ਕਿਸਾਨ ਪਹੁੰਚੇ ਸੀ, ਜਿੱਥੇ ਇੱਕ ਕਿਸਾਨ ਦੀ ਮੌਤ ਹੋ ਗਈ। ਖੈਰ, ਕਿਸਾਨ ਦੀ ਮੌਤ ਹੋਣਾ ਮੰਦਭਾਗਾ ਹੈ, ਪਰ ਆਖਿਰ ਉਸ ਦੀ ਵਜ੍ਹਾ ਕੀ ਸੀ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਜਦੋਂ ਕਿਸੇ ਦੀ ਮੌਤ ਦੇ ਉੱਤੇ ਵੀ ਸਿਆਸਤ ਹੋਣ ਲੱਗੇ ਫਿਰ ਫਰਕ ਤਾਂ ਪੈਂਦਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਵਿੱਚ ਨੂੰਹ ਜ਼ਿਲ੍ਹੇ ਦੇ ਬਹੁਚਰਚਿਤ ਡਿੰਗਰਹੇੜੀ ਗੈਂਗਰੇਪ ਅਤੇ ਡਬਲ ਮਰਡਰ ਕੇਸ ਦੇ ਵਿੱਚ 4 ਦੋਸ਼ੀਆਂ ਨੂੰ ਅਦਾਲਤ ਨੇ ਸਜ਼ਾਏ ਮੌਤ ਸੁਣਾਈ ਹੈ। ਪੰਚਕੂਲਾ ਦੀ ਸੀਬੀਆਈ ਕੋਰਟ ਨੇ ਚਾਰੋਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਚਾਰੋਂ ਦੋਸ਼ੀ ਵਿਨੇ ਉਰਫ ਲੰਬੂ, ਜੈ ਭਗਵਾਨ, ਹੇਮੰਤ ਚੌਹਾਨ ਅਤੇ ਅਯਾਨ ਚੌਹਾਨ ਨੂੰ ਕੋਰਟ ਨੇ 10 ਅਪ੍ਰੈਲ ਨੂੰ ਦੋਸ਼ੀ ਕਰਾਰ ਦਿੱਤਾ ਸੀ, ਜਦੋਂ ਕਿ 6 ਮੁਲਜ਼ਮਾਂ ਨੂੰ ਕੋਰਟ ਨੇ ਬਾਇੱਜ਼ਤ ਬਰੀ ਕਰ ਦਿੱਤਾ।
जो चार अन्य एक्यूज थे, उनको कोर्ट ने आज डेथ पनिशमेंट ग्रांट करी है। ये डिंगरहेड़ी गांव का केस था, वहाँ पे डबल मर्डर और डबल रेप का एक वारदात हुई थी।
ਇਹ ਮਾਮਲਾ ਸਾਲ 2016 ਦਾ ਹੈ। ਨੂੰਹ ਦੇ ਪਿੰਡ ਡਿੰਗਰਹੇੜੀ ਦੇ ਵਿੱਚ 24 ਅਤੇ 25 ਅਗਸਤ ਦੀ ਰਾਤ ਕੁਹਾੜੀ ਗੈਂਗ ਦੇ ਬਦਮਾਸ਼ਾਂ ਨੇ ਦੋਹਰੇ ਕਤਲकांਡ ਸਣੇ ਇੱਕ ਨਾਬਾਲਗ ਸਣੇ ਦੋ ਕੁੜੀਆਂ ਦੇ ਨਾਲ ਗੈਂਗ ਰੇਪ ਵਰਗੀ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਔਰ ਕਰੜਾ ਫੈਸਲਾ ਸੁਣਾਉਂਦੇ ਹੋਏ ਅਦਾਲਤ ਨੇ 4 ਲੋਕਾਂ ਨੂੰ ਫਾਂਸੀ ਦੀ ਸਜ਼ਾ ਦਾ ਐਲਾਨ ਕਰ ਦਿੱਤਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਹੈ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਇਕੱਠਿਆਂ 4 ਲੋਕਾਂ ਨੂੰ ਕਦੋਂ ਫਾਂਸੀ ਦਿੱਤੀ ਗਈ? ਅਦਾਲਤ ਦੇ ਵੱਲੋਂ ਕਦੋਂ 4 ਲੋਕਾਂ ਨੂੰ ਇਕੱਠੇ ਫਾਂਸੀ ਦੀ ਸਜ਼ਾ ਸੁਣਾਈ ਗਈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, A 1983, B 1994, C 2012 ਜਾਂ ਫਿਰ ਆਪਸ਼ਨ D 2020। ਸਹੀ ਜਵਾਬ ਕੀ ਹੈ? ਪ੍ਰੋਗਰਾਮ ਦੇ ਦੌਰਾਨ ਹੀ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤਲਬੀਰ ਗਿੱਲ ਨੇ ਐਸਜੀਪੀਸੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ। ਤਲਬੀਰ ਗਿੱਲ ਦਾ ਇਲਜ਼ਾਮ ਹੈ ਕਿ ਐਸਜੀਪੀਸੀ ਦੇ ਮੁਲਾਜ਼ਮ ਅਫੀਮ ਖਾਂਦੇ ਨੇ, ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ।
ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੀ। ਮੈਂ ਇੱਧਰ ਆ ਕੇ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉੱਧਰ ਆ ਕਰਤੀ ਇੱਧਰ। ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ। ਆ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਉਧਰ ਤਲਬੀਰ ਗਿੱਲ ਦੇ ਇਲਜ਼ਾਮਾਂ ਤੇ ਐਸਜੀਪੀਸੀ ਨੇ ਪਹਿਲਾਂ ਉਹਨਾਂ ਨੂੰ ਆਪਣਾ ਡੋਪ ਟੈਸਟ ਕਰਵਾਉਣ ਨੂੰ ਕਿਹਾ।
ਯਾਰ, ਪਹਿਲੀ ਗੱਲ ਮਜ਼ਾਕੀਏ ਆ ਵੀ ਅਫੀਮ ਦੇ ਸਮਾਂ ਤੇ ਅਸੈਂਬਲੀ ਮਤਾ ਪਾਸ ਹੋ ਗਿਆ ਵੀ ਅਫੀਮ ਨਸ਼ਾ ਨਹੀਂ ਹੈਗਾ, ਪਹਿਲੀ ਗੱਲ ਤੇ ਇਹ ਆ। ਦੂਜੀ ਗੱਲ, ਮੈਂ ਵੇਖ ਲਿਆ ਉਹਦਾ ਦਾ ਡੋਪ ਟੈਸਟ ਕਰਾਉਣ ਕਿ ਆਪਣਾ ਤਾਂ ਪਹਿਲਾਂ ਕਰਾ ਲਾ।
ਤਲਬੀਰ ਗਿੱਲ ਨੇ ਅਕਾਲੀ ਦਲ ਦੀ ਟਿਕਟ ਦੇ ਉੱਤੇ ਅੰਮ੍ਰਿਤਸਰ ਸਾਊਥ ਤੋਂ ਪਿਛਲੀ ਵਿਧਾਨ ਸਭਾ ਚੋਣ ਲੜੀ ਸੀ। ਇੰਨਾ ਹੀ ਨਹੀਂ, ਬੀਤੇ ਦਿਨੀ ਤਲਬੀਰ ਸਿੰਘ ਗਿੱਲ ਨੇ ਬਿਕਰਮ ਮਜੀਠੀਆ ਦੇ ਉੱਤੇ ਵੀ ਉਹਨਾਂ ਦੇ ਨਾਲ ਦੁਰਵਿਵਹਾਰ ਕਰਨ ਦੇ ਇਲਜ਼ਾਮ ਲਗਾਏ ਸਨ। ਔਰ ਕਾਬਲੇ ਗੌਰ ਇਹ ਵੀ ਹੈ ਕਿ ਤਲਬੀਰ ਗਿੱਲ ਕਿਸੇ ਜ਼ਮਾਨੇ ਦੇ ਵਿੱਚ ਬਿਕਰਮ ਮਜੀਠੀਆ ਦੇ ਬੇਹੱਦ ਖਾਸਮ ਖਾਸ ਕਹੇ ਜਾਂਦੇ ਸੀ, ਜੋ ਹੁਣ ਅਕਾਲੀ ਦਲ ਛੱਡ ਕੇ ਬਿਕਰਮ ਮਜੀਠੀਆ ਤੋਂ ਦੂਰ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਚੁੱਕੇ ਨੇ। ਖੈਰ, ਜਦੋਂ ਪਾਰਟੀ ਛੱਡਣ ਤੋਂ ਬਾਅਦ ਗੱਲ ਇਲਜ਼ਾਮਾਂ ਦੀ ਤੇ ਗੱਲ ਨਸ਼ੇ ਦੇ ਨਾਲ ਇਲਜ਼ਾਮਾਂ ਦੀ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ। ਖਾਲਿਸਤਾਨੀ ਦਹਿਸ਼ਤਗਰਦ ਹਰਦੀਪ ਨਿੱਜਰ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਕੈਨੇਡਾ ਪੁਲਿਸ ਨੇ 3 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਕਰਨਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨ ਬਰਾੜ, ਤਿੰਨਾਂ ਦੀ ਗ੍ਰਿਫਤਾਰੀ ਐਡਮਿੰਟਨ ਸ਼ਹਿਰ ਤੋਂ ਹੋਈ। ਤਿੰਨੋਂ ਸਟੂਡੈਂਟ ਵੀਜ਼ਾ ਦੇ ਉੱਤੇ 2021 ਦੇ ਵਿੱਚ ਕੈਨੇਡਾ ਗਏ ਸਨ। ਕੈਨੇਡਾ ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਨੂੰ ਭਾਰਤ ਨੇ ਨਿੱਜਰ ਨੂੰ ਮਾਰਨ ਦਾ ਕੰਮ ਸੌਂਪਿਆ ਸੀ।
Three suspects have been arrested and charged for their alleged involvement in the killing of Mr. Nijjar. There are separate and distinct investigations ongoing into these matters, certainly not limited to the involvement of the people arrested today.
ਇਹਨਾਂ ਦੇ ਉੱਤੇ ਫਰਸਟ ਡਿਗਰੀ ਮਰਡਰ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮਾਂ 'ਚ ਕੇਸ ਦਰਜ ਕੀਤਾ ਗਿਆ ਹੈ। ਪੁਲਿਸ ਦਾ ਦਾਅਵਾ ਕਿ ਇਸ ਕਤਲकांਡ ਦੇ ਵਿੱਚ ਹੋਰ ਵੀ ਲੋਕ ਸ਼ਾਮਿਲ ਨੇ।
Collaborated and communicated with partner agencies in India, and that collaboration at communication continues to this day.
ਉੱਥੇ ਕੈਨੇਡਾਈ ਮੀਡੀਆ ਦੇ ਮੁਤਾਬਿਕ ਤਿੰਨੋਂ ਮੁਲਜ਼ਮ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੇ ਦੱਸੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਇਹ ਪੂਰੇ ਮਾਮਲੇ ਦੇ ਵਿੱਚ ਇਲਜ਼ਾਮ ਭਾਰਤ ਦੇ ਉੱਤੇ, ਭਾਰਤ ਸਰਕਾਰ ਦੇ ਉੱਤੇ ਕੈਨੇਡਾ ਦੀਆਂ ਏਜੰਸੀਆਂ ਲਗਾਉਂਦੀਆਂ ਰਹੀਆਂ ਨੇ। ਤੁਹਾਨੂੰ ਯਾਦ ਹੋਏਗਾ ਕਿ ਕੈਨੇਡਾ ਦੀ ਸਦਨ ਦੇ ਵਿੱਚ ਜਿਹੜੇ ਉੱਥੇ ਦੇ ਸਦਨ ਹੈ, ਉੱਥੇ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਉੱਤੇ ਬਿਆਨ ਦਿੱਤਾ ਗਿਆ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਅਗਲੀ ਖਬਰ ਹੈ ਫਰੀਦਕੋਟ ਤੋਂ। ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਕਰਨ ਗਏ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਲੋਕਾਂ ਨੇ ਘੇਰ ਲਿਆ। ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਲਈ ਪ੍ਰਚਾਰ ਕਰਨ ਫਰੀਦਕੋਟ ਦੇ ਮਿਸ਼ਰੀਵਾਲਾ ਪਿੰਡ ਪਹੁੰਚੇ ਸਨ। ਇੱਥੇ ਲੋਕਾਂ ਨੇ ਸੰਧਵਾਂ ਨੂੰ ਨਸ਼ਾ ਖਤਮ ਕਰਨ ਨੂੰ ਲੈ ਕੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ।
ਮੈਂ ਕਈਆਂ ਨੂੰ ਕਹਿੰਦਾ ਵੀ ਮੈਨੂੰ ਦੱਸੋ ਵੀ ਕਿਹੜਾ ਵੇਚਦਾ। ਕਹਿ ਦਿੰਦੇ ਯਾਰ ਅਸੀਂ ਕਿਉਂ ਕਹੀਏ, ਸਾਡੀ ਦੁਸ਼ਮਣੀ ਪਊ। ਯਾਰ ਹੁਣ ਦੱਸਣਾ ਤਾਂ ਪੈਣਾ ਹੀ ਹੈ। ਹੁਣ ਜੇ ਆਪਾਂ ਜਦੋਂ ਕਿਸੇ ਨੂੰ ਫੜ ਲਈ ਤਾਂ ਫਿਰ ਕਹਿੰਦੇ ਨਹੀਂ ਸਾਡੇ ਚਾਚੇ ਦਾ ਮੁੰਡਾ ਆ ਸਾਡੇ ਪਰ। ਮੈਂ ਮੋੜ ਦਿੰਦਾ, ਮੈਂ ਕਹਿੰਦਾ ਮੇਰੇ ਕੋਲੇ ਨਾ ਉਹ ਜੇ ਫੜਿਆ ਗਿਆ ਚਿੱਟੇ ਵਾਲਾ, ਭਾਵੇਂ ਮੇਰਾ ਮੁੰਡਾ ਵੀ ਹੋਵੇ ਯਾਰ, ਮੈਂ ਨਹੀਂ।
ਉਧਰ ਸਮਾਣਾ ਦੇ ਵਿੱਚ ਪ੍ਰਚਾਰ ਕਰ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦਾ ਵੀ ਵਿਰੋਧ ਹੋਇਆ। ਜਦੋਂ ਸ਼ੁਤਰਾਣਾ ਦੇ ਬਰਾਸ ਪਿੰਡ ਦੇ ਵਿੱਚ ਉਹਨਾਂ ਦਾ ਕਾਫਲਾ ਲੰਘ ਰਿਹਾ ਸੀ ਤਾਂ ਵਾਟਰ ਸਪਲਾਈ ਵਿਭਾਗ ਦੇ ਠੇਕਾ ਮੁਲਾਜ਼ਮਾਂ ਨੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉਸ ਸਮੇਂ ਬਲਬੀਰ ਸਿੰਘ ਨੇ ਆਪਣਾ ਕਾਫਲਾ ਰੁਕਵਾਇਆ ਅਤੇ ਵਿਰੋਧ ਕਰ ਰਹੇ ਮੁਲਾਜ਼ਮਾਂ ਦੀਆਂ ਮੰਗਾਂ ਸੁਣੀਆਂ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਕਾਂਗਰਸ ਦੇ ਸਾਬਕਾ ਪ੍ਰਧਾਨ ਅਰਵਿੰਦਰ ਸਿੰਘ ਲਵਲੀ BJP 'ਚ ਸ਼ਾਮਿਲ ਹੋ ਗਏ। ਲਵਲੀ ਨੇ 28 ਅਪ੍ਰੈਲ ਨੂੰ ਦਿੱਲੀ ਕਾਂਗਰਸ ਦੇ ਪ੍ਰਧਾਨ ਦਾ ਅਹੁਦਾ ਛੱਡਿਆ ਸੀ। ਉਸ ਸਮੇਂ ਲਵਲੀ ਨੇ ਕਿਹਾ ਸੀ ਕਿ ਉਹ ਪਾਰਟੀ ਨਹੀਂ ਛੱਡਣਗੇ, ਪਰ ਹੁਣ ਉਹਨਾਂ ਨੇ BJP ਦਾ ਲੜ ਫੜ ਲਿਆ।
देश में जो है एक सशक्त सरकार बने और दिल्ली में जिस तरीके का माहौल पिछले 7-8 सालों में हुआ है, उस माहौल से दिल्ली के लोगों को छुटकारा पाने के लिए हमसे जो योगदान बनेगा हम लोग करेंगे।
ਅਰਵਿੰਦਰ ਸਿੰਘ ਲਵਲੀ ਦੀ BJP ਦੇ ਵਿੱਚ ਇਹ ਦੂਜੀ ਇਨਿੰਗ ਹੈ। ਲਵਲੀ 7 ਸਾਲ ਪਹਿਲਾਂ 2017 ਦੇ ਵਿੱਚ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਏ ਸਨ। ਹਾਲਾਂਕਿ 10 ਮਹੀਨੇ ਬਾਅਦ ਹੀ ਉਹ ਵਾਪਸ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਸੀ। ਤੇ ਇੱਕ ਵਾਰ ਫਿਰ ਤੋਂ ਲਵਲੀ ਪਹੁੰਚ ਚੁੱਕੇ ਨੇ BJP ਦੇ ਵਿੱਚ। ਖੈਰ ਹੁਣ ਇਸ ਦੀ ਵਜ੍ਹਾ ਕੀ ਰਹੀ, ਇਹ ਜ਼ਰੂਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਇਹ ਕਿਹਾ ਜਾ ਰਿਹਾ ਕਿ ਲਵਲੀ ਨਾਰਾਜ਼ ਸੀ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨ ਨੂੰ ਲੈ ਕੇ। ਕਾਬਲੇ ਗੌਰ ਇਹ ਵੀ ਹੈ ਕਿ ਕਾਂਗਰਸ ਨੇ ਆਮ ਆਦਮੀ ਪਾਰਟੀ ਨਾਲ ਦਿੱਲੀ ਦੇ ਵਿੱਚ ਗੱਠਜੋੜ ਕੀਤਾ। 4 ਸੀਟਾਂ ਆਮ ਆਦਮੀ ਪਾਰਟੀ ਲੜ ਰਹੀ ਹੈ ਦਿੱਲੀ ਦੀਆਂ 7 ਦੇ ਵਿੱਚੋਂ, ਤੇ 3 ਸੀਟਾਂ ਕਾਂਗਰਸ ਨੂੰ ਦਿੱਤੀਆਂ ਗਈਆਂ ਸੀ ਤੇ ਬਸ ਇਹੀ ਲਵਲੀ ਨੂੰ ਪਸੰਦ ਨਹੀਂ ਆਇਆ ਤੇ ਉਹਨਾਂ ਨੇ ਪਾਰਟੀ ਛੱਡ ਦਿੱਤੀ। ਖੈਰ ਜਦੋਂ ਦੂਜੀ ਵਾਰ ਕਿਸੇ ਪਾਰਟੀ ਦੇ ਵਿੱਚ ਕੋਈ ਸ਼ਾਮਿਲ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਉਧਰ ਧੂਰੀ ਦੇ ਬਗਲਾਮੁਖੀ ਮੰਦਿਰ ਦੇ ਵਿੱਚ ਹਵਨ ਕੁੰਡ ਦੇ ਹੇਠਾਂ ਤੋਂ ਇੱਕ ਨੌਜਵਾਨ ਦੀ ਲਾਸ਼ ਮਿਲੀ।
ਕਤਲ ਦਾ ਇਲਜ਼ਾਮ ਮੰਦਰ ਦੇ ਪੁਜਾਰੀਆਂ ਦੇ ਉੱਤੇ ਲੱਗਿਆ। ਇਹ ਲਾਸ਼ ਸੁਦੀਪ ਕੁਮਾਰ ਨਾਮ ਦੇ ਇੱਕ ਨੌਜਵਾਨ ਦੀ ਹੈ, ਜੋ ਕਿ ਧੂਰੀ ਦਾ ਹੀ ਰਹਿਣ ਵਾਲਾ ਸੀ। ਸੁਦੀਪ 2 ਮਈ ਦੀ ਦੁਪਹਿਰ ਮੰਦਿਰ ਦੇ ਵਿੱਚ ਗਿਆ ਪਰ ਘਰ ਨਹੀਂ ਪਰਤਿਆ ਅਤੇ ਫਿਰ ਪੁਲਿਸ ਨੇ ਉਸ ਦੀ ਭਾਲ ਕੀਤੀ ਤਾਂ ਉਹ ਮੰਦਿਰ ਦੇ ਹਵਨ ਕੁੰਡ ਤੋਂ ਮਿਲਿਆ।
ਵਰਕ ਕਰਦੇ ਕਰਦੇ ਕੁਛ ਇਹਨਾਂ ਦੇ ਕੋਈ ਕਰੀਬੀਆਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਨੂੰ ਇਹਨਾਂ ਇਹਨਾਂ ਬੰਦਿਆਂ 'ਤੇ ਸ਼ੱਕ ਹੈ, ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਹੌਲੀ ਹੌਲੀ ਸਾਨੂੰ ਕਲੀਅਰ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਅਸੀਂ ਇੱਕ ਵਾਰ ਪੂਰੇ ਸ਼ੋਰ ਹੋ ਜਾਂਗੇ ਫਿਰ ਤੁਹਾਨੂੰ ਸਾਰਾ ਕੁਛ।
ਸੁਦੀਪ ਦੇ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ ਕਿ ਤਾਂਤਰਿਕ ਵਿੱਦਿਆ ਦੇ ਚੱਕਰ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਹੈ।
ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਛੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ, ਜੋ ਮੰਦਰ ਦਾ ਪ੍ਰਧਾਨ ਬਣਿਆ ਹੋਇਆ ਜੀ।
ਪੁਲਿਸ ਨੇ ਇਸ ਮਾਮਲੇ 'ਚ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਵਿੱਚ 2 ਮੰਦਿਰ ਦੇ ਪੁਜਾਰੀ ਵੀ ਸ਼ਾਮਿਲ ਨੇ। ਹੁਣ ਜਾਂਚ ਦਾ ਵਿਸ਼ਾ ਤਾਂ ਜ਼ਰੂਰ ਹੈ ਕਿ ਆਖਿਰ ਅਜਿਹਾ ਕਿਉਂ ਹੋਇਆ। ਆਮ ਤੌਰ ਤੇ ਜੇਕਰ ਅਸੀਂ ਹਿੰਦੂ ਮਾਨਤਾ ਦਾ ਗੱਲ ਕਰੀਏ ਤਾਂ ਹਵਨ ਕੁੰਡ ਨੂੰ ਬਹੁਤ ਪਵਿੱਤਰ ਕਿਹਾ ਜਾਂਦਾ ਹੈ, ਪਰ ਉੱਥੇ ਹੀ ਇੱਕ ਲਾਸ਼ ਨੂੰ ਟਿਕਾਣੇ ਲਗਾਉਣ ਦੀ ਜਦੋਂ ਕੋਸ਼ਿਸ਼ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਉਧਰ ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਹੈ। ਇਹ ਅਹਿਮ ਖਬਰ, ਉਸ ਦਾ ਅਸੀਂ ਰੁਖ ਕਰ ਰਹੇ ਹਾਂ। ਜੰਮੂ ਕਸ਼ਮੀਰ ਤੋਂ ਜੋ ਆ ਰਹੀ ਹੈ, ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤੇ ਨਿਸ਼ਾਨਾ ਬਣਾਇਆ ਗਿਆ ਏਅਰਫੋਰਸ ਨੂੰ, ਏਅਰਫੋਰਸ ਦੇ ਵਾਹਨਾਂ ਨੂੰ। ਏਅਰਫੋਰਸ ਦੇ ਵਾਹਨਾਂ ਦੇ ਕਾਫਲੇ ਨੂੰ ਟਾਰਗੇਟ ਕੀਤਾ ਗਿਆ। ਹਮਲੇ ਦੇ ਵਿੱਚ ਕਈ ਜਵਾਨ ਜ਼ਖਮੀ ਹੋਏ ਨੇ। ਸੁਰੱਖਿਆ ਫੋਰਸ ਨੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ। ਜੋ ਜਾਣਕਾਰੀ ਹੈ ਕਿ 5 ਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈ ਔਰ ਪੂਰੇ ਇਲਾਕੇ ਨੂੰ ਘੇਰ ਕੇ ਸਰਚ ਆਪਰੇਸ਼ਨ ਇੱਕ ਤਰੀਕੇ ਨਾਲ ਜੋ ਏਜੰਸੀਆਂ ਚਲਾਉਂਦੀਆਂ ਨੇ ਉਹ ਚਲਾਇਆ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਇਹ ਅੱਤਵਾਦੀ ਹਮਲਾ ਹੋਇਆ, ਜਦੋਂ ਟਾਰਗੇਟ ਕੀਤਾ ਗਿਆ ਏਅਰਫੋਰਸ ਦੇ ਕਾਫਲੇ ਨੂੰ ਔਰ ਜਿਹੜੀ ਤਸਵੀਰ ਉੱਥੋਂ ਨਿਕਲ ਕੇ ਸਾਹਮਣੇ ਆਈ ਹੈ ਉਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਬਿਲਕੁਲ ਫਰੰਟ ਸ਼ੀਸ਼ੇ ਦੇ ਉੱਤੇ ਜਿਹੜਾ ਆਰਮੀ ਦਾ ਟਰੱਕ ਨਜ਼ਰ ਆ ਰਿਹਾ, ਉਸ ਦੇ ਫਰੰਟ ਸ਼ੀਸ਼ੇ ਦੇ ਉੱਤੇ ਕਈ ਰਾਉਂਡ ਗੋਲੀਆਂ ਦੇ ਨਿਸ਼ਾਨ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਨਾਲ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਅਗਲੀ ਖਬਰ ਹੈ ਨਾਭਾ ਦੇ ਉੱਤੇ ਬਣੇ ਕਮਰੇ 'ਚ 3 ਨੌਜਵਾਨਾਂ ਨੇ ਗੈਂਗ ਰੇਪ ਕੀਤਾ ਸੀ ਅਤੇ ਕਿਸੇ ਨੂੰ ਦੱਸਣ ਦੇ ਉੱਤੇ ਲੜਕੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ। ਹਾਲਾਂਕਿ ਇਹ ਤਿੰਨੋਂ ਮੁਲਜ਼ਮ ਹੁਣ ਸਲਾਖਾਂ ਦੇ ਪਿੱਛੇ ਨੇ। ਤਾਂ 3 ਮੁਲਜ਼ਮ ਕਾਬੂ ਕਰ ਲਏ ਗਏ ਨੇ ਤੇ ਦੂਜੇ ਪਾਸੇ ਜਿਹੜਾ ਕਾਲਜ ਦਾ ਸਟਾਫ ਹੈ ਉਸ ਦੇ ਉੱਤੇ ਵੀ ਗਾਜ ਡਿੱਗਦੀ ਨਜ਼ਰ ਆਈ ਹੈ, ਕਿਉਂਕਿ ਜਦੋਂ ਪ੍ਰਿੰਸੀਪਲ ਦੇ ਦਫ਼ਤਰ ਦੇ ਉੱਪਰ ਵਾਲੀ ਬਿਲਡਿੰਗ ਦੇ ਵਿੱਚ ਗੈਂਗ ਰੇਪ ਦੀ ਘਟਨਾ ਵਾਪਰ ਜਾਵੇ ਫਿਰ ਫਰਕ ਤਾਂ ਪੈਂਦਾ ਹੈ।